ਪਹਿਲਾਂ ਉੜਦੇ ਲਫਾਫੇ ਅਸਮਾਨ ਦੇਖ ਕੇ, ਤੇ ਫਿਰ ਮੂਸੇ ਪਿੰਡੋਂ ਚੜ੍ਹਿਆ ਤੂਫਾਨ ਦੇਖ ਲੈ, ਤੇ ਫਿਰ ਮੂਸੇ ਪਿੰਡੋਂ ਚੜ੍ਹਿਆ।
ਆ ਤੜਕੇ ਹਾਣ ਦੀਏ ਜੋੜੀ ਘੋੜੀਆਂ ਸਾਡੇ ਰਾਤ ਕੀਤੇ ਕਾਂਡ ਅਖਬਾਰਾਂ ਵਿੱਚ ਬੁੱਕਦੇ ਆ।
ਲੋ ਜੀ ਮਿੱਤਰੋ, ਦੇਖੋ ਫਿਰ ਚੱਲ ਰਿਹਾ ਕੰਮ ਕਟਿੰਗ ਦਾ ਆਪਣੇ ਬੋਰਡ ਦਾ। ਡੈਕ ਦੇ ਪਿੱਛੇ ਲਾਉਣ ਵਾਸਤੇ ਤਿਆਰ ਕਰਨ ਲੱਗ ਰਹੇ। ਬਲੌਗ ਆਪਾਂ ਨੇ ਹੁਣ ਸਟਾਰਟ ਕਰਿਆ। ਦੇਖੋ ਕਰੀ ਤਿਆਰ ਕਰ ਰਹੇ ਹੈਗੇ, ਘਰੇ ਨਿਸ਼ਾਨੀਆਂ ਨਿਸ਼ੂਨੀਆਂ ਲਾ ਲੂ ਕੇ। ਦੇਖੋ ਫਿਰ ਕਰੀ ਚੱਲ ਰਹੀ ਹੈਗੀ ਕਟਿੰਗ। ਆ ਕੀ ਕਹੀ ਜਾਂਦੀ ਆ। ਤੇ ਆ ਦੇਖੋ ਹੁਣ ਦੇਖਿਓ ਫਿਰ ਇਹਦੀ ਆਵਾਜ਼ ਘਟਾਓ ਫੜੀ ਇੱਕ ਮਿੰਟ। ਤੇ ਦੇਖੋ ਮਿੱਤਰੋ ਫਿਰ ਕਨੀ ਲੱਗ ਰਿਹਾ ਕਟਿੰਗ ਕਰਨ। ਪਹਿਲਾਂ ਦੇਖੋ ਆਹ ਬੋਰਡ ਕੱਢਿਆ ਆਪਾਂ ਨੇ ਇਹਦਾ। ਦੇਖੋ ਫਿਰ ਡਿਜ਼ਾਈਨ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਕਿਹੜਾ ਤਿਆਰ ਕਰਨ ਲੱਗ ਰਹੇ ਹਾਂਗੇ। ਪਹਿਲਾਂ ਕਟਿੰਗ ਹੋ ਜਾਣ ਦੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਦੇਖੋ ਫਿਰ ਕਟਿੰਗ ਦੇਖੋ ਆਪਣੀ।
ਮਾਰਦਾ ਬੜਕਾ ਮੇਰੀ।
ਆ ਦੇਖੋ ਕਾਲੂ ਵੀ ਬੜਕਾ ਮਾਰਦਾ ਜੀ।
ਸੋਨੇ ਨਾ ਪੁੱਤ ਆ ਸਾਡੀ ਦਾ ਜਲੂਸ ਕੱਢ। ਗ੍ਰਾਈਂਡਰ ਚਲਾਉਣ ਦਾ ਭੇਤ ਹੋਣਾ ਚਾਹੀਦਾ, ਆਪਾਂ ਐਂ ਚਲਾਉਂਦੇ ਨਾ ਭਗਾ ਕੇ ਮਾਰਦਾ ਇਹ।
ਕੀ ਵੱਜੂ ਮੱਥੇ? ਕਾਲੂ ਕੀ ਕਹਿ ਰਿਹਾ? ਕਹਿੰਦਾ
ਖੜੀ ਤੇ ਉਹ ਇੱਥੇ ਇੱਟਾ ਇੱਥੇ ਖੜੀ, ਇੱਕ ਵਾਰ ਰੱਖ ਲੈ ਮਾੜਾ ਜਿਹਾ ਤੇ। ਉਹ ਤੇਰੀ ਭੈਣ ਚੋਦ, ਇਹਨੂੰ ਤੋੜੇਗਾ। ਇੱਥੇ ਰੱਖ ਲੈ, ਮੈਂ ਕਹਿੰਦਾ ਵਿਚਾਲੇ ਇੱਧਰ ਕਰ।
ਪਰਾਂ ਤਾਂ ਪਰਾਂ ਕਰ ਲੈ, ਫਿਰ ਰੱਖੂਗਾ।
ਹਾਂ, ਉਰੇ ਉਰੇ ਰੱਖ। ਤੋੜਤਾ ਦੀ ਕਰਤਾ ਦੀ ਕਰਿਆ। ਨੀਚੇ ਬਹਿ ਜਾ ਤੂੰ, ਊਂ ਭੈਣ ਉਰੇ ਤਾਂ ਹੱਸੀ ਜਾਂਦਾ। ਛੱਡੀ। ਹੋਰਾਂ ਦੇ ਨਾਲ ਰੱਖ ਦੂੰ, ਇੱਥੇ ਰੱਖ ਲਾ।
ਦੇਖੋ ਮਿੱਤਰੋ, ਧੂੰਆਂ ਨਿਕਲਣ ਲਾਤਾ, ਧੂੰਆਂ ਲੱਕੜ ਚੋਂ। ਚੱਕੋ ਜੀ ਮਿੱਤਰੋ, ਦੇਖੋ ਫਿਰ ਤੀਜਾ ਪਾਰਟ ਵੀ ਨਿਕਲ ਗਿਆ ਇਹਦਾ।
ਕਸ਼ੂ ਆ ਉਹ ਪਊਗਾ ਦਾ ਰੋਬ। ਫੋਟੋ ਲੱਗ ਗਈ ਇਹ। ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਦੇਖੋ ਜੀ ਮਿੱਤਰੋ, ਫਿਰ ਡਿਜ਼ਾਈਨ ਆਪਣੇ ਟਰੈਕਟਰ ਦਾ ਜਦੋਂ ਤਿਆਰ ਹੋ ਗਿਆ, ਤੁਹਾਨੂੰ ਉਦੋਂ ਦਿਖਾਵਾਂਗੇ ਸਾਰਾ, ਲਾਈਟਾਂ ਲੁੱਟਾਂ ਲਾਵਾਂਗੇ, ਸਾਰਾ ਪ੍ਰੋਸੈਸ ਦਿਖਾਵਾਂਗੇ। ਆਪਾਂ ਘਰੀਂ ਤਿਆਰ ਕਰ ਰਹੇ ਹਾਂਗੇ। ਜੇ ਤੁਹਾਨੂੰ ਵੀ ਘਰੇ ਤਿਆਰ ਕਰਨਾ ਹੋਇਆ ਕਰੋ, ਐਵੇਂ ਕਰ ਲਿਆ ਕਰੋ। ਜੇ ਸਾਡੇ ਤੋਂ ਕਰਾਉਣਾ ਹੋਇਆ ਕਰੋ, ਸਾਡੇ ਤੋਂ ਕਰ ਲਿਆ ਕਰੋ। ਦੇਖੋ, ਐਂਡ ਚੀਜ਼ ਬਣਾਵਾਂਗੇ ਪੂਰੀ ਐਂਡ ਚੀਜ਼। ਲੋ ਜੀ ਮਿੱਤਰੋ, ਆਪਣੇ ਰਾਤ ਕੱਟ ਕੁੱਟ ਕੇ ਸਾਰਾ ਕੁਝ ਤਿਆਰ ਕਰ ਲਿਆ ਸੀਗਾ ਇਹਦਾ, ਤੇ ਹੁਣ ਆਪਾਂ ਗਏ ਤੇ ਇਹਦੇ ਉੱਪਰ ਦੇਖੋ ਕੱਪੜਾ ਚੜਵਾ ਕੇ ਲੈ ਕੇ ਆਏ ਆਂਗੇ। ਦੇਖੋ ਫਿਰ ਇੱਕ ਤਾਂ ਡਿਜ਼ਾਈਨ ਪਾਇਆ ਆਪਾਂ ਨੇ ਸਾਈਡ ਤੇ ਵੱਡਾ ਡਿਜ਼ਾਈਨ, ਤੇ ਇਹਦੇ ਉੱਪਰ ਆਪਾਂ ਨੇ ਚਿੱਟੇ ਰੰਗ ਦਾ ਚੜਵਾਤਾ ਪੱਟਾ ਜਿਹਾ, ਤੇ ਹੁਣ ਇਹਦੇ ਉੱਪਰ ਵੀ ਕਾਲੇ ਰੰਗ ਦਾ ਚੜਵਾ ਕੇ ਲੈ ਕੇ ਆਏ ਹਾਂ। ਦੇਖੋ ਲੈਦਰ, ਦੇਖੋ ਪਿੱਛੋਂ ਹੀ ਛੱਡਤਾ ਸਟਿਚ ਨਾਲ ਜੇ। ਤੇ ਹੁਣ ਇਹਦੇ ਉੱਪਰ ਫੋਟੋ ਲੱਗ ਜੂਗੀ, ਫਿਰ ਫੋਟੋ ਦੇ ਉੱਪਰ ਆਹ ਲਾ ਕੇ ਉਰੇ ਤਾਰੇ ਲੱਗ ਜਾਣਗੇ 6-7, ਤੇ ਇੱਕ ਇੱਥੇ ਜਾਲੀ ਲੱਗੂਗੀ, ਜਾਲੀ ਲਾ ਕੇ ਫਿਰ ਉਹਦੇ ਉੱਪਰ ਲੱਗ ਜੂਗਾ ਇਹ ਡੈਕ ਦੇ ਉੱਪਰ। ਫਿਰ ਲਾਈਟਾਂ ਲੂਟਾਂ ਲਾ ਕੇ, ਨਿਓਨ ਨਿਊਨ ਲਾ ਕੇ ਫਿਰ ਵਧੀਆ ਬਣ ਜੂਗਾ ਐਨ। ਤੇ ਹੁਣ ਦੇਖਦੇ ਹਾਂ, ਫੋਟੋ ਕਢਾ ਕੇ ਲੈ ਕੇ ਆਉਂਦੇ ਹੈਗੇ ਆਪਾਂ ਇਹਦੀ ਜਾ ਕੇ, ਤੇ ਨਾਲੇ ਇਹਦੇ ਉੱਪਰ ਲਾ ਕੇ ਦਿਖਾਉਂਦੇ ਤੁਹਾਨੂੰ ਕਿਵੇਂ ਦਾ ਲੱਗਦਾ ਇਹ ਡੈਕ ਦੇ ਪਿੱਛੋਂ। ਤੇ ਆਹ ਦੇਖੋ ਬਾਬੇ, ਇੱਕ ਆਪਾਂ ਓਵਲਾਂ ਵਾਸਤੇ ਆਹ ਲੈ ਕੇ ਆਏ ਤੇ ਸਿੰਬਲਾਂ ਜੀਆਂ, ਜਿਹੜੇ ਆਪਣੇ ਇਹਦੇ ਡੈਕ ਦੇ ਓਵਲ ਨੇ, ਹਜੇ ਆਪਾਂ ਨੇ ਚੱਲਦੇ ਨਹੀਂ ਕਰੇ ਹੋਏ ਹੈਗੇ, ਤੇ ਹਜੇ ਤਾਂ ਸਿਰਫ ਲਾਈਟਾਂ ਲਾਈਟਾਂ ਚੱਲਦੀਆਂ ਕਰੀਆਂ ਹੋਈਆਂ ਨੇਗੀਆਂ ਆਪਾਂ ਨੇ। ਤੇ ਹੁਣ ਆਪਾਂ ਇਹਦੇ ਜਿਹੜੇ ਆਹ ਲੈ ਆਏ ਓਵਲ, ਸਪੀਕਰ ਚੱਲਦੇ ਹੋ ਜਾਣਗੇ ਆਪਣੇ ਇਹਦੇ ਓਵਲਾਂ ਦੇ। ਤੇ ਹਜੇ ਆਪਾਂ ਕੰਮ ਕਰ ਦਈਏ ਟਰੈਕਟਰ ਦਾ, ਬਹੁਤ ਕੁਛ ਕੰਮ ਕਰਨ ਵਾਲਾ ਪਿਆ ਹਜੇ। ਹਜੇ ਟਰੈਕਟਰ ਦੇ ਮਗਰਾਟਾਂ ਦੇ ਆਪਾਂ ਨੇ ਉਹ ਵੀ ਲਵਾਉਣੇ ਨੇਗੀਆਂ ਗੱਦੀਆਂ ਬੈਠਣ ਵਾਸਤੇ, ਸੁੱਕਾ ਏਅਰ ਕਲੀਨਰ ਲਾਉਣਾ, ਉਹ ਵੀ ਬਹੁਤ ਟਾਈਮ ਦਾ ਆਪਾਂ ਕਹੀ ਜਾਂਦੇ ਹਾਂ ਪਰ ਲਾਉਂਦੇ ਹੈ ਨਹੀਂ ਗੇ। ਤੇ ਹੁਣ ਆਹ ਕੰਮ ਕਰਕੇ ਪਹਿਲਾਂ, ਫਿਰ ਵਿਆਹ ਜਿਹੇ ਆ ਰਹੇ ਨੇ ਦੋ ਤਿੰਨ, ਉਹ ਦੇਖ ਕੇ ਫਿਰ ਕਰਦੇ ਨੇ ਤੁਹਾਨੂੰ ਆਪਾਂ ਅਗਲਾ ਕੰਮ।
ਦੇਖੋ ਬਾਬੇ, ਫਿਰ ਐਵੇਂ ਲਾਵਾਂਗੇ ਇਹਨੂੰ ਆਪਾਂ ਪਿੱਛੇ। ਲੋ ਜੀ ਮਿੱਤਰੋ, ਆਪਣਾ ਪਹਿਲਾਂ ਵਾਲਾ ਜਿਹੜਾ ਉਹ ਸੀਗਾ, ਉਹ ਤਾਂ ਆਪਣਾ ਥੋੜ੍ਹਾ ਜਿਹਾ ਗਲਤ ਹੋ ਗਿਆ ਸੀਗਾ ਤੇ ਉਹਦੇ ਵਿੱਚੋਂ ਲੋ ਜੀ ਮਿੱਤਰੋ, ਜਿਹੜਾ ਆਪਣਾ ਪਹਿਲਾਂ ਵਾਲਾ ਸੀਗਾ ਨਾ, ਉਹ ਤਾਂ ਹੋ ਗਿਆ ਸੀਗਾ ਖਰਾਬ, ਉਹ ਵੀ ਆਪਣੇ ਲਵਿੰਦਰ ਬਣਾਇਆ ਪਿਆ।
ਖੜ ਜਾ, ਫੇਰ ਬੰਦ ਕਰ ਇਹਨੂੰ।
ਤੇ ਕੁਛ ਉਹਦੇ 'ਚ ਫੋਟੋ ਵੀ ਛੋਟੀ ਲੱਗਣੀ ਤੇ ਆਪਾਂ ਨੇ ਸੋਚਿਆ ਵੀ ਡੈਕ ਵੱਡਾ ਆਪਣਾ, ਫਿਰ ਫੋਟੋ ਵੀ ਆਪਾਂ ਵੱਡੀ ਲਾਵਾਂਗੇ। ਤੇ ਅੱਜ ਆਪਾਂ ਨੇ ਘਰੇ ਆਹ ਤਿਆਰ ਕਰਤਾ। ਆਪਾਂ ਨੇ ਪਹਿਲਾਂ ਵੀਡੀਓ ਤਾਂ ਬਣਾਈ ਨਹੀਂ ਹੈਗੀ ਤੇ ਉਹਤੇ ਆਪਣਾ 400-500 ਰੁਪਏ ਲੱਗ ਗਏ ਤੇ ਉਹ ਸਾਰਾ ਖਰਾਬ ਆ ਗਿਆ ਆਪਣਾ। ਤੇ ਹੁਣ ਆਹ ਨਵੇਂ ਸ਼ੁਰੂ ਕਰ ਰਹੇ ਹਾਂ ਆਪਾਂ, ਸਾਰਾ ਨੁਕਸਾਨ ਬਹੁਤ ਹੋ ਰਹੇ ਨੇ ਬਾਬੇ ਆਪਣੇ। ਪਹਿਲਾਂ 400-500 ਦੀ ਖਰਾਬ ਹੋ ਗਈ LED ਜੀ, ਤੇ ਉਹ 400-500 ਦਾ ਫਿਰ ਆਪਣਾ ਲੱਕੜ ਦਾ ਨੁਕਸਾਨ ਹੋ ਗਿਆ। ਤੇ ਹੁਣ ਆਪਾਂ ਇਹ ਤਿਆਰ ਕਰ ਰਹੇ ਹਾਂ ਦੁਬਾਰੇ, ਫਿਰ ਇਹਦੇ ਵਿੱਚ ਫੋਟੋ ਬਣਵਾ ਕੇ ਲਾਵਾਂਗੇ ਆਪਾਂ ਵਧੀਆ ਜੀ। ਤੇ ਦਿਖਾਉਂਦੇ ਹਾਂ ਫਿਰ ਤੁਹਾਨੂੰ ਆਪਾਂ। ਪਹਿਲਾਂ ਇਹਦੇ ਉੱਪਰ ਕੱਪੜਾ ਕੁੱਪੜਾ ਚੜਵਾ ਲਈਏ ਸਾਰਾ ਕੁਛ। ਆਹ ਦੇਖੋ ਫਿਰ ਚੱਲ ਰਿਹਾ ਕੰਮ ਆਪਣਾ। ਲੋ ਜੀ ਮਿੱਤਰੋ, ਆਪਾਂ ਕਰਵਾ ਲਿਆ ਸੀ ਆਹ ਤਿਆਰ ਆਪਣੀ ਆਹ ਫਰੇਮ ਜਿਹਾ, ਤੇ ਇਹਦੇ ਉੱਪਰ ਗੱਦੋ ਗੱਦ ਲਵਾ ਕੇ, ਕੱਪੜਾ ਲਵਾ ਕੇ ਆਪਣੇ ਉੱਪਰ ਬਲੈਕ ਆ ਤਿਆਰ ਕਰਾਤਾ ਤੀ ਇਹ ਆਪਾਂ ਨੇ। ਤੇ ਹੁਣ ਆਪਾਂ ਲੈ ਆਏ ਤੇ ਇਹਦੀ ਚਿੱਟੇ ਰੰਗ ਦੀ ਆਹ ਲੜੀ ਜੀ, ਤੇ ਇਹਨੂੰ ਹੁਣ ਆਪਾਂ ਇਹਦੇ ਉੱਪਰ ਚਿਪਕੇ ਦਾਂਗੇ। ਤੇ ਫਰੇਮ ਵੀ ਆਪਣਾ ਆ ਗਿਆ ਸੀਗਾ, ਉਹ ਤੁਹਾਨੂੰ ਦਿਖਾ ਦਾਂਗੇ ਹਰੀ ਸਿੰਘ ਨਲੂਏ ਦਾ, ਤੇ ਉਹ ਆਪਾਂ ਸਾਰਾ ਕੁਛ ਲਾ ਕੇ ਤੁਹਾਨੂੰ ਦਿਖਾ ਦਾਂਗੇ। ਤੇ ਹੁਣ ਆਪਾਂ ਸਾਈਡ ਤੇ ਆਹ ਲਾਉਣ ਲੱਗ ਰਹੇ ਪੱਟੀ ਜੀ ਇਹਦੇ, ਤੇ ਇਹ ਲਾ ਕੇ ਤੁਹਾਨੂੰ ਫੇਰ ਦਿਖਾਉਂਦੇ ਆਂਗੇ ਆਪਾਂ। ਜੀ ਮਿੱਤਰੋ, ਕੰਮ ਕਰਤਾ ਕੰਮ ਆਪਣੇ ਸ਼ੁਰੂ। ਨਿਓਨ ਲਾਈਟ ਦੇ ਉੱਪਰ ਆਪਾਂ ਫੈਵਿਕਵਿਕ ਲਾ ਕੇ ਇਹਨੂੰ ਪੱਕਾ ਚਿਪਕੇ ਦਾਂਗੇ ਉਰੇ, ਜਿਹੜਾ ਉਤਰੇ ਨਾ ਹੈਗਾ ਇਹ। ਤੇ ਹੁਣ ਦਿਖਾਉਂਦੇ ਤੁਹਾਨੂੰ ਲਾ ਕੇ, ਦੇਖੋ ਫੈਵਿਕਵਿਕ ਲੱਗਣ ਲੱਗ ਰਹੀ ਹੈਗੀ। ਲਓ ਜੀ ਮਿੱਤਰੋ, ਦੇਖੋ ਫਿਰ ਚੱਲ ਰਿਹਾ ਕੰਮ। ਫੈਵਿਕਵਿਕ ਐਨ ਲਾ ਕੇ ਪੂਰੀ ਖੜਾ ਦਾਂਗੇ, ਪੱਕਾ ਜੁਗਾੜ ਕਰ ਦਾਂਗੇ ਜਮਾਂ ਇਹਦਾ। ਲੋ ਜੀ ਮਿੱਤਰੋ, ਤੁਹਾਨੂੰ ਮਿਲਦੇ ਆ ਫਿਰ ਆਪਾਂ ਕਰਕੇ ਆ। ਲੋ ਜੀ ਮਿੱਤਰੋ, ਦੇਖੋ ਫਿਰ ਆਪਾਂ ਨੇ ਲਾਤੀ ਸਾਰੀ ਆਹ ਲੜੀ ਸਾਈਡ ਤੇ ਨਿਓਨ, ਤੇ ਪੂਰੀ ਵਧੀਆ ਲੱਗ ਗਈ ਐਨ, ਤੇ ਇੰਨੀ ਵੱਧ ਗਈ ਦੀ ਆਪਾਂ ਨੇ ਇਹ ਨਹੀਂ, ਆਪਾਂ ਗਰਦ ਨਾਲ ਕੱਟ ਦਾਂਗੇ। ਤੇ ਹੁਣ ਲਿਆ ਕੇ ਸਕਰੂ ਸਕਰਾ ਜੀ ਇਹਨੂੰ ਜੜ ਦਾਂਗੇ ਵਿੱਚ, ਤੇ ਨਾਲੇ ਤੁਹਾਨੂੰ ਆਪਾਂ ਫਰੇਮ ਦਿਖਾਉਂਦੇ ਜਿਹੜੀ ਆਪਾਂ ਫੋਟੋ ਮੰਗਵਾਈ ਸੀ ਕੱਲ੍ਹ ਆਪਾਂ ਸਮਾਣੇ ਤੋਂ, ਤੇ ਉਹ ਲਾ ਕੇ ਦਿਖਾਵਾਂਗੇ ਤੁਹਾਨੂੰ। ਐਨ ਵਧੀਆ ਸਿਸਟਮ ਬਣ ਗਿਆ ਪੂਰਾ, ਰਾਤ ਨੂੰ ਤੁਹਾਨੂੰ ਚਲਾ ਕੇ ਦਿਖਾਵਾਂਗੇ ਆਪਾਂ। ਲੋ ਜੀ ਮਿੱਤਰੋ, ਆਹ ਦੇਖੋ ਆਪਣੇ ਆਹ ਫੋਟੋ ਕਢਵਾਈ ਸੀਗੀ ਕੱਲ੍ਹ, ਤੇ ਇਹ ਤੁਹਾਨੂੰ ਆਪਾਂ ਬਾਅਦ ਚ ਦਿਖਾਵਾਂਗੇ ਕਿੰਨਾ ਦੀ ਫੋਟੋ ਹੈ। ਤੇ ਜਦੋਂ ਆਪਾਂ ਕਾਗਜ਼ ਪੱਤਰ ਤਾਰਾਂਗੇ ਤੇ ਸਾਰਾ ਉੱਪਰੋਂ ਤੇ ਟਰੈਕਟਰ ਤੇ ਲਾ ਕੇ ਨਾਲੇ ਆਪਾਂ ਇਹਦੀ ਰੀਲ ਬਣਾ ਲਾਂਗੇ, ਨਾਲੇ ਵਲੌਗ ਬਣਾ ਲਾਂਗੇ ਵੀ ਕਿਹਦੀ ਕਿਹਦੀ ਫੋਟੋ ਲੱਗੀ ਹੋਈ ਹੈ ਇਹਦੇ ਉੱਪਰ। ਤੇ ਹੁਣ ਆਪਾਂ ਸਾਈਡਾਂ ਸਾਈਡਾਂ ਤੋਂ ਪਾੜ ਰਹੇ ਹਾਂ ਵੀ ਚਲੋ ਉਦੋਂ ਇਹਦੇ ਅੰਦਰ ਆ ਜੂਗੀ, ਫਿਰ ਉਤਰਨਾ ਨਹੀਂ ਹੈਗਾ ਇਹ। ਤੇ ਸਾਈਡਾਂ ਸਾਈਡਾਂ ਪਾੜ ਕੇ ਫਿਰ ਆਪਾਂ ਡਰਿਲ ਲਿਆ ਕੇ ਤੇ ਫਿਰ ਆਪਾਂ ਕੱਸ ਦਾਂਗੇ ਪੇਚ ਲਾ ਕੇ ਇਹਦੇ ਵਿੱਚ, ਫਿਰ ਦਿਖਾਵਾਂਗੇ ਤੁਹਾਨੂੰ ਆਪਾਂ। ਲੋ ਜੀ ਮਿੱਤਰੋ, ਕਰ ਲਈਆਂ ਤਿਆਰੀਆਂ ਆਪਾਂ ਨੇ ਲਾਣ ਦੀਆਂ ਇਹਦੀਆਂ, ਤੇ ਆਪਾਂ ਲੈ ਆਏ ਤੇ ਆਹ ਡਰਿਲ ਜੀ, ਦੇਖੋ ਝਰ ਝਰ ਵਾਲੀ ਪੇਚ ਕੱਸਣ ਵਾਲੀ ਮਸ਼ੀਨ ਲੈ ਆਏ, ਤੇ ਨਾਲੇ ਆਹ ਸਾਬਣ ਸੁਬਣ ਜੀ ਲੈ ਆਏ, ਤੇ ਪੇਚਾਂ ਤੇ ਲਾ ਲਾ ਕੇ ਇਹਨੂੰ ਕੱਸ ਦਾਂਗੇ। ਤੇ ਆਹ ਦੇਖੋ, ਆਹ ਪਈ ਆ ਆਪਣੀ ਡਰਿਲ ਜੀ, ਤੇ ਉਸ ਤੋਂ ਬਾਅਦ ਆਹ ਦੇਖੋ ਆਪਣੀ ਆਹ ਪਏ ਨੇਗੇ ਬੋਰਡ ਜੇ, ਜਿਹੜੀ ਆਪਣੇ ਫੋਟੋ ਦਿਖਾਣੀ ਹੈਗੀ ਤੁਹਾਨੂੰ, ਉਹ ਤਾਂ ਤੁਹਾਨੂੰ ਚਲੋ ਰੀਲ 'ਚ ਦੇਖ ਲਿਓ ਤੁਸੀਂ, ਇੰਸਟਾਗ੍ਰਾਮ ਤੇ ਦੇਖ ਹੀ ਲਓਗੇ ਤੁਸੀਂ। ਬਾਕੀ ਤੁਹਾਨੂੰ ਦਿਖਾ ਦਾਂਗੇ ਆਪਾਂ ਤਾਰਦੇ ਹੋਏ, ਵਲੌਗ 'ਚ ਐਡ ਕਰ ਦਾਂਗੇ ਆਪਾਂ ਕਲਿੱਪ ਇੱਕ। ਤੇ ਦੇਖੋ ਆਹ ਖੜਾ ਆਪਣੇ ਨਾਲ ਝੋਟਾ ਟਰੈਕਟਰ, ਦੇਖੋ ਫਿਰ।
ਤੇ ਹੁਣ ਲਾ ਲਾਂਗੇ ਇਹਦੇ ਦੇਖੋ ਆਪਾਂ ਇੱਥੇ ਆਹ ਪੇਚ ਖੋਲ ਲਾਂਗੇ ਇਹਦੇ ਨਰਿੰਦਰ ਘੱਗਾ ਵਾਲੇ, ਇਹਨੂੰ ਆਪਾਂ ਕਿਤੇ ਹੋਰ ਲਾ ਲਾਂਗੇ ਤੇ ਇਹਦੇ ਪਿੱਛੇ ਆਪਾਂ ਲਾ ਲਾਂਗੇ ਦੇਖੋ ਬਾਬੇ ਆਹ ਪੇਚ, ਫੁੱਲ ਸਿਰਾ ਬਣ ਜੂਗਾ। ਵਾਇਰਿੰਗ ਬੂਰਿੰਗ ਕਰ ਦਾਂਗੇ ਸਾਰੀ ਆਪਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਬਾਕੀ ਨਟ ਨੂਟ ਲੱਭ ਰਹੇ ਹੈਗੇ, ਤਿਆਰੀਆਂ ਹੋ ਰਹੀਆਂ ਨੇਗੀਆਂ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਇੰਨੇ ਮੈਂ ਨਟ ਖੋਲ੍ਹਦਾ ਇਹਦੇ ਨਾਲ ਤੇ ਫਿਰ ਦਿਖਾਉਂਦੇ ਤੁਹਾਨੂੰ ਆਪਾਂ। ਲੋ ਜੀ ਮਿੱਤਰੋ, ਕਰਤਾ ਆਪਾਂ ਨੇ ਸਾਰਾ ਸੈਟਅਪ ਤਿਆਰ। ਟਰੈਕਟਰ ਕੱਢ ਲਿਆ ਸੀਗਾ ਆਪਾਂ ਨੇ ਬਾਹਰ ਤੇ ਤਾਰਾਂ ਤੂਰਾਂ ਲਾਤੀਆਂ ਦੇਖੋ ਸਾਰੀਆਂ। ਤੇ ਇਹਦੇ ਵਿੱਚ ਆਪਣੇ ਫੋਟੋ ਦੇ ਵਿੱਚ ਆਪਣੇ ਸੁਰਾਖ ਕੱਢਤੇ ਦੇਖੋ ਨਟਾਂ ਨਾਲ, ਆ ਦੇਖੋ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਕਰਕੇ। ਆ ਦੇਖੋ, ਇੱਧਰ ਰੀਲਾਂ ਬਣ ਰਹੀਆਂ ਨੇਗੀਆਂ ਤੇ ਇੱਧਰ ਬਲੌਗ ਸ਼ੂਟ ਹੋ ਰਿਹਾ ਹੈਗਾ। ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਹ ਸਾਰਾ ਕੁਛ ਲਾ ਕੇ, ਸੁਰਾਖ ਸਰੂਖ ਕੱਢ ਕੇ ਆਪਾਂ ਸਾਰਾ ਦਿਖਾਉਂਦੇ ਤੁਹਾਨੂੰ ਆਪਾਂ। ਮਿਲਦੇ ਹਾਂ ਤੁਹਾਨੂੰ ਆਪਾਂ ਲਾ ਕੇ। ਇੱਕ ਬਾਬਾ ਆਪਣੇ ਲਵੇ ਨਾ ਆਹ ਸਕੂਟਰੀ ਖੜੀ ਆ ਬਕਿਆਊ, ਜੇ ਕਿਸੇ ਨੇ ਲੈਣੀ ਹੋਵੇ, 2021 ਮਾਡਲ ਹੈ। ਅਗਲੇ ਟਾਇਰ ਹੈਗੇ ਨੇ ਇਹਦੇ 30 ਕੁ ਪੈਸੇ ਆ ਦੇਖੋ। ਮਗਰਾਟ ਮਗਰੂਟ ਬਹੁਤ ਵਧੀਆ ਕੰਡੀਸ਼ਨ ਆ ਦੇਖੋ, ਟਾਪੇ ਟੂਪਿਆਂ ਦੇ ਸਾਰੇ ਨਟ ਲੱਗੇ ਹੋਏ ਨੇ। ਮੂਹਰਲੇ ਟਾਇਰ ਦੀ ਕੰਡੀਸ਼ਨ ਹੈਗੀ ਆ ਦੇਖੋ ਆਪਣੇ 30 ਕੁ ਪੈਸੇ ਤੇ ਪਿਛਲੇ ਟਾਇਰ ਹੈਗਾ ਆਪਣਾ 80-90 ਪੈਸੇ ਪਿਆ ਦੇਖੋ। ਤੇ ਲੁੱਕ ਦੇਖੋ ਪਿੱਛੋਂ ਇਹੋ ਜਿਹੀ ਲੱਗ ਰਹੀ ਆ ਆਪਣੀ ਸਕੂਟਰੀ ਦੀ। 50,000 ਦੀ ਦੇ ਦਾਂਗੇ ਤੁਹਾਨੂੰ ਆਪਾਂ ਇਹ, ਜੇ ਕਿਸੇ ਨੇ ਲੈਣੀ ਹੋਵੇ। ਰੰਗ ਪੇਂਟ ਦੀ ਜਮਾ ਓਕੇ ਹੈਗੀ, ਬਾਡੀ ਲਾਈਨ ਦੀ ਜਮੀ ਕਿਤੋਂ ਗਲੀ ਨਹੀਂ, ਕਿਤੋਂ ਪਚੀ ਨਹੀਂ। ਆ ਦੇਖੋ, ਲਾਈਟਾਂ ਲੂਟਾਂ ਸਾਰੀਆਂ ਨਵੀਆਂ ਲੱਗੀਆਂ ਹੋਈਆਂ ਨੇ ਦੇਖੋ। ਜੇ ਕਿਸੇ ਵੀਰ ਨੇ ਲੈਣੀ ਹੋਵੇ ਆਪਾਂ ਨੂੰ ਮੈਸੇਜ ਕਰ ਲਿਓ, ਆਪਾਂ ਤੁਹਾਨੂੰ ਦੇ ਦਾਂਗੇ ਇਹ। ਆ ਦੇਖੋ, ਇਹਦੇ ਤੁਹਾਨੂੰ ਫੀਚਰ ਦਿਖਾਣਾ ਬਾਬੋ ਮੈਂ, ਜਿਹੜੇ ਇਹਦੇ ਫੀਚਰ ਲੱਗੇ ਹੋਏ ਨੇ। ਆ ਦੇਖੋ, ਇਹ ਆਹ ਸੁੱਚ ਤੋਂ ਤਾਂ ਇਹ ਸਟਾਰਟ ਹੁੰਦੀ ਹੈ ਦੇਖੋ, ਇਹ ਆਹ ਸੁੱਚ ਖਿੱਚਦੇ ਹੈਗੇ, ਆ ਦੇਖੋ ਚੱਲ ਪਈ। ਤੇ ਆਹ ਸੁੱਚ ਆਪਾਂ ਜਦੋਂ ਬੰਦ ਕਰਦੇ ਹਾਂ ਇਹ ਬੰਦ ਹੋ ਜਾਂਦੀ ਹੈ, ਠੀਕ ਹੈ। ਤੇ ਆਹ ਦੇਖੋ, ਰੇਸ ਰੂਸ ਹੈ ਨਹੀਂ ਗੀ ਇਹਦੇ ਲੱਗੀ ਹੋਈ, ਕੁਛ ਵੀ ਨਹੀਂ ਹੈਗਾ। ਤੇ ਆਹ ਦੇਖੋ ਬ੍ਰੇਕ ਆ ਰਹੇ ਇਹਦੇ, ਬ੍ਰੇਕ ਅਗਲੇ, ਆਹ ਪਿਛਲਾ ਬ੍ਰੇਕ ਰਹੇ। ਆਹ ਦੇਖੋ, ਇੰਨੇ ਬਟਨ ਨੇ ਪਰ ਇਹ ਬਟਨਾਂ 'ਚ ਇੱਕ ਵੀ ਬਟਨ ਚੱਲਦਾ ਨਹੀਂ ਹੈਗਾ। ਜੇ ਕਿਸੇ ਵੀਰ ਭੈਣ ਨੇ ਲੈਣੀ ਹੋਵੇ ਤਾਂ ਸਾਨੂੰ ਸੰਪਰਕ ਕਰ ਲਿਓ, ਆਪਾਂ ਤੁਹਾਨੂੰ ਦੇ ਦਾਂਗੇ। ਆਹ ਦੇਖੋ, LED ਲਾਈਟਾਂ ਲੱਗੀਆਂ ਹੋਈਆਂ ਨੇਗੀਆਂ ਤੇ ਆਹ ਦੇਖੋ, ਇਹਦੇ ਵਿੱਚ ਬੱਲਬ ਦੇਖੋ ਕਿੰਨਾ ਵੱਡਾ ਹੈ ਹੀ ਨਹੀਂ ਬੱਲਬ ਦੇਖੋ ਇਹਦੇ LED bulb. ਬਾਕੀ ਟਾਪੇ ਟੂਪਿਆਂ ਦੀ ਐਨ ਵਧੀਆ ਪਿਆ ਦੇਖੋ, ਆਹ ਦੇਖੋ। ਲੋ ਜੀ ਮਿੱਤਰੋ, ਦੇਖੋ ਚੱਲ ਰਹੀ ਹੈ ਕਾਰਵਾਈ। ਪੇਚ ਕੱਸਤੇ ਆਪਾਂ ਨੇ ਇਹਦੇ ਵਿੱਚ ਪਹਿਲਾਂ ਸਿੰਪਲ ਫੋਟੋ ਦੇ ਵਿੱਚ। ਆ ਦੇਖੋ, ਆਹ ਕੱਸ ਰਹੇ ਪੇਚ ਆਪਾਂ, ਆਹ ਚੌਥਾ ਪੇਚ ਆ ਕੱਸ ਰਿਹਾ, ਉੱਧਰ ਚੱਲ ਰਿਹਾ ਦੇਖੋ ਦੂਜਾ ਮੋੜ। ਤੇ ਇੱਧਰ ਆ ਦੇਖੋ ਆਪਣਾ ਆਹ ਚੱਲ ਰਿਹਾ ਹੈਗਾ ਕੰਮ ਹਜੇ, ਦੂਜੇ ਫੋਨ ਨਾਲ ਵਲੌਗ ਬਣਾ ਰਿਹਾ ਮੈਂ ਹੁਣ। ਤੇ ਆ ਦੇਖੋ, ਕੱਢ ਕੇ ਉਹਦੇ ਵਿੱਚ ਦੀ ਸਰਾ ਕੇ ਦੇਖੋ ਆਪਾਂ, ਫਿਰ ਆਪਾਂ ਇਹਨਾਂ ਨੂੰ ਕੱਸ ਦਾਂਗੇ ਤੇ ਉੱਪਰ ਦੀ ਆਪਾਂ ਇਹਦੇ ਲਾ ਲਾਂਗੇ ਫਰੇਮ। ਤੇ ਦੇਖੋ ਪੂਰੀ ਘੈਂਟ ਗੱਲਬਾਤ ਬਣ ਜੂਗੀ ਐਨ। ਮਿੱਤਰੋ ਦੇਖੋ, ਫਿਰ ਆਪਾਂ ਨੇ ਬਣਾ ਲਾ ਦਿੱਤੀ ਆਪਣੇ ਹਰੀ ਸਿੰਘ ਨਲੂਏ ਜੀ ਦੀ ਫੋਟੋ। ਦੇਖੋ ਸ਼ੇਰ ਦਾ ਜਬਾੜਾ ਪਾੜਨ ਲੱਗ ਰਿਹਾ ਦੇਖੋ। ਤੇ ਆ ਦੇਖੋ ਪੂਰੀ ਐਨ ਵਧੀਆ ਬਣ ਗਈ।
ਆਪਣੇ ਡੈੱਕ ਵੀ ਚਲਾ ਕੇ ਦੇਖਿਆ ਸੀਗਾ ਤੇ ਉਹਦੇ ਵਿੱਚ ਕੋਈ ਧੜਕਣ ਨਹੀਂ ਆਉਂਦੀ, ਕੋਈ ਹੱਲਦੀ ਨਹੀਂ, ਐਨ ਜਮਾਂ ਪੂਰਾ ਬੇਸ ਪੈਂਦੀ ਨਾਲ ਡੈੱਕ ਦੀ ਆਪਣੀ ਦੀ, ਤੇ ਐਨ ਪੂਰਾ ਵਧੀਆ ਸਿਸਟਮ ਹੋ ਗਿਆ ਆਪਣਾ। ਦੇਖੋ ਪੂਰੀ ਹੁਣ ਲਾਈਟ ਚੱਲਦੀ, ਹੁਣ ਚੱਲਦੀ ਕਰ ਦਾਂਗੇ, ਤਾਰ ਲਾ ਦਾਂਗੇ ਆਪਾਂ ਉੱਪਰੋਂ, ਤੇ ਪੂਰਾ ਵਧੀਆ ਬਣ ਗਿਆ ਆਪਣਾ ਸਿਸਟਮ। ਤੇ ਜੇ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਆਪਾਂ ਬਾਕੀ ਤੁਹਾਨੂੰ ਚਾਰ ਪੰਜ ਕਲਿੱਪਾਂ ਹੋਰ ਐਡ ਕਰ ਦਾਂਗੇ ਆਪਾਂ ਤਾਰ ਦੀ ਤੂਰ ਦੀਆਂ ਸਾਰੀਆਂ, ਤੇ ਲਾਂਦੇ ਲੂੰਦੇ ਦੀਆਂ ਆਪਾਂ ਸਾਰੀਆਂ ਕਲਿੱਪਾਂ ਤੁਹਾਨੂੰ ਐਡ ਕਰ ਦਾਂਗੇ। ਤੇ ਬਾਕੀ ਦੇਖਦੇ ਹਾਂ ਹੁਣ ਟਰੈਕਟਰ ਬਾਹਰ ਬੂਰ ਲੈ ਕੇ ਚੱਲਦੇ ਹਾਂ, ਰੀਲਾਂ ਰੂਲਾਂ ਬਣਾ ਕੇ ਲੈ ਕੇ ਆਵਾਂਗੇ ਟਰੈਕਟਰ ਤੇ ਆਪਾਂ। ਤੇ ਮਿੱਤਰੋ, ਮਿਲਦੇ ਹਾਂ ਤੁਹਾਨੂੰ ਆਪਾਂ ਅਗਲੇ ਵਲੌਗ ਦੇ ਵਿੱਚ। ਆਹ ਦੇਖੋ ਬਾਬੇ, ਹੁਣ ਆਪਾਂ ਟਰੈਕਟਰ ਲੈ ਕੇ ਆਏ ਤੇਗੇ ਬਾਹਰ, ਬਰਾਸ ਕਣੀ ਲੈ ਆਏ ਤੇ ਇੱਥੇ ਰੀਲਾਂ ਰੂਲਾਂ ਬਣਾਉਣ ਲੱਗ ਰਹੇ।
ਇਹਨਾਂ ਦੇ।
ਤੇ ਆਹ ਦੇਖੋ ਬ੍ਰੇਕ ਜਾਮ ਹੋ ਗਿਆ, ਕਿੱਡਾ ਮਾਰਿਆ ਸਲਿੱਪ, ਦੇਖੋ ਧੂੰਆਂ ਕਢਾ ਦੇ ਟਾਇਰਾਂ ਦੇ ਜਮਾਂ ਦੇਖੋ। ਤੇ ਹੁਣ ਆਪਾਂ ਆਹ ਮੁੰਡਾ ਦੇਖੋ 16 ਬਰੋ ਲੈ ਕੇ ਆਇਆ ਕਰਨ ਸਰੈਚ, ਸਾਡਾ ਬਾਈ ਆਸਟ੍ਰੇਲੀਆ ਤੋਂ ਭੇਜਿਆ। ਦੇਖੋ ਆਹ 16 ਬਰੋ ਲੈ ਕੇ ਆਏ ਹੈਗੇ ਅਸੀਂ। ਤੇ ਹੁਣ ਦਿਖਾਉਂਦੇ ਇੱਕ ਮਿੰਟ ਬਾਬੇ, ਬੀੜ ਬਲੌਗ ਬਣਨ ਕਣੀ ਰਹਿ ਗਿਆ, ਧੂੰਆਂ ਨਿਕਲ ਗਿਆ ਜੀ ਟਾਇਰਾਂ ਚੋਂ ਜਮਾਂ। ਟਰੈਕਟਰ 'ਚ ਪੂਰੀ ਜਾਨ ਆ ਰਹੀ ਹੈ, ਛਾਲਾਂ ਮਾਰਨ ਲੱਗ ਰਿਹਾ ਅੱਗੋਂ ਇੰਜਣ 'ਚ, ਭੈਣ ਚੋ ਪੂਰੀ ਤੜ ਆ ਰਹੀ ਹੈਗੀ ਇਹਦੇ। ਤੇ ਹੁਣ ਫੋਟੋਆਂ ਫੋਟੋਆਂ ਖਿੱਚਣ ਆਏ ਹੈਗੇ, ਦੇਖੋ ਫਿਰ ਉਰੇ ਤੁਹਾਨੂੰ ਦਿਖਾਵਾਂਗੇ ਫੋਟੋਆਂ ਫੋਟੋਆਂ ਖਿੱਚੀਆਂ ਹੋਈਆਂ ਸਾਰੀਆਂ, ਇੰਸਟਾਗ੍ਰਾਮ ਤੇ ਰੀਲਾਂ ਰੂਲਾਂ ਪਾ ਦਾਂਗੇ ਆਪਾਂ ਸਾਰੀਆਂ।
हाँ, गेड़ा लगाएंगे, लगाएंगे गेड़ा, <laughs> शहर गेड़ा लगाएंगे शहर।
ਤੇ ਹਵਾ ਵਾਂਗ ਸ਼ੂਕਦੇ ਮਿਲ ਜਾਂਗੇ ਨੀ ਅਸੀਂ ਗੋਲ ਚੌਂਕਾਂ।
ਧੁੰਦ ਤੇ ਧੂਏ ਨੂੰ ਕੋਈ ਨਹੀਂ ਪੁੱਛਦਾ, ਇੱਥੇ ਲਾਟ ਮਰਵਾਉਣੀ ਪੈਂਦੀ ਆ, ਇੱਥੇ ਲਾਟ ਉਹ ਬਾਹਰੋਂ ਨਹੀਂ।
ਸਾਡੇ ਰਾਤੀ ਕੀਤੇ ਕਾਂਡ ਅਖਬਾਰਾਂ ਵਿੱਚ ਬੁੱਕਦੇ ਆ, ਤੜਕੇ ਹਾਣ ਦੀ ਏ। ਜੋੜੀ ਘੋੜੀਆਂ ਦੀ ਰੱਖੀ ਆ ਨਚਾਉਣ ਨੂੰ ਤੇ ਘੋੜਾ ਤੇਰੇ ਕਰਕੇ ਹਾਣ ਦੀ ਏ।
ਸਾਡੇ ਰਾਤ ਕੀਤੇ ਕਾਂਡ ਅਖਬਾਰਾਂ ਵਿੱਚ ਬੁੱਕਦੇ ਆ, ਤੜਕੇ ਹਾਣ ਦੀ ਏ। ਜੋੜੀ ਘੋੜੀਆਂ ਦੀ ਰੱਖੀ ਆ ਨਚਾਉਣ ਨੂੰ ਤੇ ਘੋੜਾ ਤੇਰੇ ਕਰਕੇ ਹਾਣ ਦੀ ਏ। ਜੋੜੀ ਘੋੜੀਆਂ ਦੀ ਰੱਖੀ ਆ ਨਚਾਉਣ ਨੂੰ ਤੇ ਘੋੜਾ ਤੇਰੇ ਕਰ।